ਜ਼ਿਮੀਦਾਰ ਭਾਈਚਾਰੇ ਨੂੰ ਜਿਹੜਾ ਵੀ ਤੇਰੀ ਵੀਡੀਓ ਦੇਖ ਕੇ ਆਊਗਾ, ਉਹਨੂੰ ਪੰਜ ਸੌ ਰੁਪਿਆ ਮੈਂ ਆਪਦੇ ਵੱਲੋਂ ਜੇਬ 'ਚ ਪਾ ਕੇ ਤੋਰੂੰਗਾ।
ਠੀਕ ਹੈ ਜੀ ਮਿੱਤਰੋ, ਇਹ ਵੀਡੀਓ ਹੈਗੀ ਹੈ ਆਪਣੇ ਬੁਢਲਾਡਾ, ਬਰੇਟਾ ਤੇ ਮਾਨਸਾ ਵਾਲੇ ਲੋਕਾਂ ਵਾਸਤੇ। ਬਾਈ ਨੇ, ਸਿੱਧੂ ਸਰਪੰਚ ਨੇ ਆਫਰ ਲਾਤਾ ਬਾਈ, ਸਕੂਟਰੀਆਂ ਚਾਰਜ ਵਾਲੀਆਂ ਤੇ ਬੱਚਿਆਂ ਦੇ ਖਿਡੌਣੇ ਬਹੁਤ ਸਸਤੇ ਰੇਟ ਕਰਤੇ ਬਾਈ ਸਿੱਧੂ ਸਰਪੰਚ ਨੇ। ਬੁਢਲਾਡਾ ਜੀਰੀ ਯਾਰਡ ਦੇ ਭਿੱਖੀ ਰੋਡ ਦੇ ਉੱਪਰ, ਜੀਰੀ ਯਾਰਡ ਦੇ ਬਿਲਕੁਲ ਸਾਹਮਣੇ ਦੁਕਾਨ ਬਾਈ ਨੇ showroom ਕਰਿਆ ਨਵਾਂ, ਤੇ ਸਕੂਟਰੀਆਂ ਚਾਰਜ ਵਾਲੀਆਂ ਤੇ ਬੱਚਿਆਂ ਦੇ ਖਿਡੌਣੇ। ਤੇ ਬਾਈ ਨਾਲ ਤੁਹਾਡੀ ਆਪਾਂ ਕਰਾਉਂਦੇ ਆ ਗੱਲਬਾਤ ਵੀ ਕੀ ਰੇਟ ਨੇ, ਕਿੰਨੀਆਂ ਬੈਟਰੀਆਂ ਦੇ ਵਿੱਚ, ਕਿੰਨੇ ਚਿਰ ਦੀ ਗਾਰੰਟੀ ਦਿੰਦੇ ਨੇ। ਤਾਂ ਤੁਹਾਡੀ ਬਾਈ ਨਾਲ ਸਿੱਧੂ ਸਰਪੰਚ, ਜਿਹੜੇ ਖੇਤੀਬਾੜੀ ਦਾ ਪੇਜ ਵੀ ਚਲਾਉਂਦੇ ਨੇ।
ਹਾਂ, ਕਿਵੇਂ ਆ?
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ, ਕਿਵੇਂ?
ਹੋਰ ਠੀਕ ਹੋ ਬਾਈ?
ਬਹੁਤ ਵਧੀਆ, ਤੂੰ ਸੁਣਾ।
ਤੇ ਬਾਈ ਆਪਣਾ showroom ਕਿਵੇਂ ਖੋਲਿਆ ਤੁਸੀਂ? ਆਪਣਾ ਪੇਜ ਚਲਾਉਂਦੇ ਹੋ, ਖੇਤੀਬਾੜੀ ਦੀ ਜਾਣਕਾਰੀ ਦਿੰਦੇ ਹੋ।
ਬਾਈ ਖੇਤੀ ਤਾਂ ਹੁਣ ਕਣਕ ਬੀਜ ਕੇ ਹੋ ਜਾਂਗੇ ਆਪਾਂ ਵਿਹਲੇ, ਛੇ ਮਹੀਨੇ ਹੁਣ ਇੱਧਰ ਹੀ ਰਹਾਂਗੇ, ਇੱਧਰ ਹੀ ਮਿਲਾਂਗੇ।
ਠੀਕ ਹੈ ਜੀ।
ਜਿਹੜੇ ਭਰਾ ਘਰੇ ਆਉਂਦੇ ਸੀ, ਕਈ ਵਾਰੀ ਮਿਲਿਆ ਨਹੀਂ ਜਾਂਦਾ ਸੀ, ਉਹਨਾਂ ਨੂੰ ਖੁੱਲਾ ਸਦਾ ਵੀ ਇੱਥੇ ਆਓ KISAN ELECTRIC WORLD ਤੇ। ਬਾਕੀ ਦੀਵਾਲੀ ਕਰਕੇ ਸਕੀਮ ਲਾ ਰੱਖੀ ਹੈ ਸਕੂਟਰੀਆਂ ਤੇ ਵੀ, ਹਰ ਤਰ੍ਹਾਂ ਦੀ ਤੁਹਾਨੂੰ ਸਕੂਟਰੀ ਦੇਵਾਂਗੇ। ਜ਼ਿਮੀਦਾਰ ਭਾਈਚਾਰੇ ਨੂੰ ਜਿਹੜਾ ਵੀ ਤੇਰੀ ਵੀਡੀਓ ਦੇਖ ਕੇ ਆਊਗਾ, ਉਹਨੂੰ ਪੰਜ ਸੌ ਰੁਪਿਆ ਮੈਂ ਆਪਦੇ ਵੱਲੋਂ ਜੇਬ 'ਚ ਪਾ ਕੇ ਤੋਰੂੰਗਾ ਵੀ ਆਹ ਡਿਸਕਾਊਂਟ ਹੈ ਕੱਲੇ ਜ਼ਿਮੀਦਾਰਾਂ ਨੂੰ ਬਸ।
ਠੀਕ ਹੈ। ਦੀਵਾਲੀ ਦੀਵਾਲੀ ਠੀਕ ਹੈ।
ਠੀਕ ਹੈ।
ਦੀਵਾਲੀ ਦਾ ਬਾਈ ਕੀ ਤੋਹਫਾ ਲਾਤਾ ਤੁਸੀਂ? ਦੀਵਾਲੀ ਦਾ ਦੱਸੋ ਵੀ ਕੀ ਆਫਰ ਹੈ।
ਦੀਵਾਲੀ ਤੇ ਬਈ ਜਿਹੜੀ ਮਰਜ਼ੀ ਸਕੂਟਰੀ ਲੈ ਜਾ, ਬਾਜ਼ਾਰ ਨਾਲੋਂ ਤੈਨੂੰ ਸਸਤੀ ਦੇਵਾਂਗੇ। ਤੇ ਬਾਕੀ ਜ਼ਿਆਦੀ ਐਵਰੇਜ ਵਾਲੀ ਸਕੂਟਰੀ ਦਾ ਹੁਣ ਰਿਵਾਜ ਜਿਹਾ ਚੱਲੀ ਜਾਂਦਾ, ਅੱਸੀ ਕਿਲੋਮੀਟਰ ਵਾਲੀ ਐਵਰੇਜ ਦੇਵਾਂਗੇ ਵੀਰੇ ਬਿਆਲੀ ਹਜ਼ਾਰ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜੇ ਕਿਸੇ ਨੇ ਸੌ ਪਲੱਸ ਚਲਾਉਣੀ ਆ ਤਾਂ ਉਹ ਪੰਤਾਲੀ ਹਜ਼ਾਰ ਰੁਪਿਆ ਚੈਲੰਜ ਰੇਟ ਆ। ਵੱਡੀਆਂ ਬੈਟਰੀਆਂ ਨਾਲ, ਦਸ ਕਿਲੋ ਦਾ ਮਾਰਕਾ, ਕੰਪਨੀ ਦੀ ਮੋਹਰ, ਡਬਲ ਪਲੇਟਡ ਮੋਟਰ। ਉਹ ਚੀਜ਼ ਦੱਸਾਂਗੇ ਜਿਹੜੇ ਓਲੇ ਨੇ, ਜਿਵੇਂ ਆਪਾਂ ਕਣਕ ਦੇ ਵਿੱਚ ਪਰਦੇ ਫਰੋਲੇ ਨੇ ਜਾਂ ਝੋਨੇ ਦੇ ਪ੍ਰੋਡਕਟਾਂ ਦੇ ਵਿੱਚ ਪਰਦੇ ਫਰੋਲੇ ਨੇ, ਉਹੀ ਇਹ ਚੀਜ਼ਾਂ 'ਚ ਫਰੋਲਾਂਗੇ। ਤੇ ਬਾਕੀ ਜੇ ਬੱਚਿਆਂ ਲਈ ਤੁਸੀਂ ਲੈਣੇ ਆ ਤਾਂ ਕਾਰ ਖਿਡੌਣੇ ਆ ਸਾਰਾ ਕੁਝ ਤੁਹਾਨੂੰ ਨਾਲ ਦਵਾਂਗੇ ਸਸਤੇ ਰੇਟਾਂ ਦੇ ਵਿੱਚ, ਬਾਜ਼ਾਰ ਨਾਲੋਂ ਜਮਾਂ ਸਸਤੇ ਰੇਟਾਂ ਦੇ ਵਿੱਚ।
ਠੀਕ ਹੈ ਜੀ।
ਠੀਕ ਹੈ ਬਈ।
ਤੇ ਬਾਈ ਸਕੂਟਰੀਆਂ ਦੀ ਗਾਰੰਟੀ?
ਗਾਰੰਟੀ ਸਾਲ ਦੀ ਬਈ ਹਰੇਕ ਚੀਜ਼ ਦੀ। ਜੇ ਕਿਸੇ ਨੇ ਦੋ ਸਾਲ ਦੀ ਲੈਣੀ ਆ ਚਾਸੀ ਦੀ, ਤਾਂ ਹੈਵੀ ਮਾਡਲ ਖੜੇ ਨੇ ਦੋ ਸਾਲ ਵਾਲੇ, ਇਹ ਦੋ ਸਾਲ ਦੀ ਵੀ ਦੇ ਦਾਂਗੇ ਆਪਾਂ ਚਾਸੀ ਦੀ, ਬੈਟਰੀ ਦੀ, ਕੰਟਰੋਲਰ ਦੀ।
ਠੀਕ ਹੈ ਬਾਈ। ਕਿੰਨੀਆਂ ਬੈਟਰੀਆਂ ਕਿੰਨੀਆਂ ਨੇ ਬਾਈ ਇਹ 'ਚ?
ਬੈਟਰੀਆਂ ਬਈ ਛੇ ਧਰ ਕੇ ਦੇਵਾਂਗੇ, ਪੰਜ ਲੈਣੀਆਂ ਪੰਜ ਲੈ ਲਿਓ।
ਠੀਕ ਹੈ ਬਾਈ।
ਠੀਕ ਹੈ, ਵੱਡੀਆਂ ਛੋਟੀਆਂ ਲੀਥੀਅਮ ਬੈਟਰੀ ਜਿਹੜੀ ਮਰਜ਼ੀ ਧਰ ਕੇ ਲੈ ਲਿਓ। ਤੇ ਜਿਹੜਾ ਤੇਰੀ ਵੀਡੀਓ ਤੇਰਾ ਨਾਂ ਲੈ ਕੇ ਆਊਗਾ ਵੀ ਪੰਜਾਬੀ ਇਨਫੋਰਮੇਸ਼ਨ ਦੇ ਪੇਜ ਤੇ ਦੇਖੀ ਸੀ, ਵੀ ਤੇਰੀ ਵੀਡੀਓ ਪਈ ਸੀ, ਉਹਨੂੰ ਪੰਜ ਸੌ ਰੁਪਿਆ ਮੈਂ ਆਪਦੀ ਜੇਬ ਚੋਂ ਤੋਰ ਤੋਰੂੰਗਾ।
ਠੀਕ ਹੈ। ਗਿਫਟ ਗਿਫਟ ਬਾਈ।
ਗਿਫਟ ਗਿਫਟ ਤਾਂ ਦੇਣੀ ਦੇਣੇ ਆ, ਗਿਫਟ ਤਾਂ ਦੇਣੀ ਦੇਣੇ ਆ, ਤਿੰਨ ਗਿਫਟ ਨਾਲ ਫ੍ਰੀ ਮਿਲਣਗੇ ਦੀਵਾਲੀ ਕਰਕੇ।
ਲੈ ਵੀ ਬਾਈ। ਹਾਂਜੀ।
ਕੱਲੀ ਤੇਰੀ ਵੀਡੀਓ ਲਈ ਆਫਰ ਆ ਵੀ ਪੰਜ ਸੌ ਰੁਪਿਆ ਜੇਬ ਚੋਂ ਪਾ ਕੇ ਤੋਰੂੰਗਾ।
ਠੀਕ। ਓਕੇ ਬਾਈ, ਓਕੇ ਬਾਈ, ਓਕੇ ਬਾਈ।
ਓਕੇ, ਬਸ।
ਲਓ ਬਾਈ, ਕਰੋ ਬਾਈ ਨਾਲ ਸੰਪਰਕ। ਸਿੱਧੂ ਸਰਪੰਚ, ਭੀਖੀ ਰੋਡ ਦੇ ਉੱਪਰ ਜੀਰੀ ਯਾਰਡ ਦੇ ਸਾਹਮਣੇ ਆਪਣਾ ਬਾਈ ਨੇ ਕਰਿਆ showroom ਆ, ਤੁਸੀਂ ਦੇਖ ਸਕਦੇ ਹੋ। ਓਕੇ ਬਾਈ, ਧੰਨਵਾਦ।